2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੀ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਬਜ਼ੁਰਗਾਂ ਦੀ ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਬਦਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਗਰੇਨ ਚ ਲੁੰਦਾ ਸੀ ਉਹ ਅੰਬਾੜੇ ਉਹ ਵੀ ਉੱਥੇ ਜਿੱਦਾਂ ਅਚਨਚੇਤ ਮੌਤ ਹੋਈ ਤੇ ਹੁਣ ਜਸਾਲ ਡੇਡ ਤੋਂ ਦੋ ਹੋਈ ਤੇ ਹੁਣ ਆ ਜਿਹੜੀ ਛੱਟ ਪੈ ਗਈ ਬਹੁਤ ਵੱਡੀ ਸਰਵੇ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾ ਨਹੀਂ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੁਗੇ ਆ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਸਿੰਧ ਸਰਕਾਰ ਨੂੰ ਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਉਹਨਾਂ ਨੂੰ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ ਜਿਹੜੀ ਇੱਕ ਕਿੱਲਾ ਪੜੀ ਹੈ ਇੱਕ ਕਿੱਲੇ ਜਿ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰੋਂ ਫੜਫੜ ਕੇ ਸਾਰੇ ਮਦਦ ਕੀਤੀ ਥੋੜੀ ਬੋਤੀ ਜਨੀ ਨਹੀਂ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਨੂੰ ਚਾਲ ਵੀ ਨਹੀਂ ਹੋਇਆ ਜੀ ਤੇ ਆ ਪਈ ਦੇ 31 ਤਰੀਕ ਨੂੰ ਸਵੇਰੇ 7 7:08 ਵਜੇ 8:30 ਘਟ ਹੋਏ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ ਤੇ ਉਦੋਂ ਤੇ ਰੋ ਰੋ ਕੇ ਕਲਾ ਬੁਰਾ ਹਾਲ ਹੋ ਵੇ ਪਰਿਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਾ ਕੋਈ ਮਦਦ ਕਰੇ ਤੇ ਉਦਾਸ ਇੱਥੇ ਡੈਡ ਵੱਡਿਆ ਜੇ ਮੇਰਾ ਬੇਟਾ ਬਾਹਰ ਉਹਦੇ ਸਵਿਚ ਗਿਆ ਹੈ ਸਾਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਮੇਰੇ ਪਾਪਾ ਦੀ ਡੈਥ ਤੋਂ ਵੀ ਬੜੀ ਮੁਸ਼ਕਲ ਹੈ ਕਿ ਕਿ ਲਾ ਜਮੀਨ ਮੈਂ ਬੜੀ ਮੁਸ਼ਕਲ ਆਪਣੇ ਬੁੱਤ ਨੂੰ ਪਾਲ ਲਿਆ ਫੇਰ ਮੜ ਕੇ ਵੜਾਇਆ ਬਹੁਤ ਮੁਸਕਰ ਵੇੜਾ ਅਗੇ ਬਾਹਰ ਖੇਜਿਆ ਕਰਜਾ ਕਰਜਾ ਚੁੱਕ ਕੇ ਮੈਂ ਬਾਹਰ ਫੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘਟੇ ਕਮੀਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤੇ ਹਾਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਉਸਦੇ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਹ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬਣੀ ਦੀ ਮਦਦ ਕਰੋ ਮੇਰਾ ਪਤਾ ਜੀ ਇਥੇ ਪਰ ਵੀ ਮੇਰੀ ਕਿਰਪਾ ਖੰਮਾ ਤੇ ਕਰੋ ਜੋ ਇਹ ਕਸ ਕਰ ਸਕਦੇ ਜੀ ਕਿਨਾ ਚਲ ਹੋ ਗਏ ਅਜੇ 11 ਕ ਮਹੀਨੇ ਹੋ ਗਏ 15ਵੇਂ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕਦਾ ਕੁਝ ਪਤਾ ਲੱਗਾ ਉਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ ਬਾਬਿਆ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਹੀਂ ਇਹ ਗੱਲ ਗਈ ਆ ਆਪਣੀ ਬਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੈ ਰਾਜਮਾ ਪਿਆਗੇ ਸਵੇਰੇ ਸਬਜੀ ਬਣਾਉਣੀ ਆ ਬਾਦ ਵਿੱਚ ਸੁੱਤਿਆ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟੈਗ ਹੋ ਗਏ ਉਥੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਸੀ ਕੰਮ ਉਥੇ ਤੇ ਨਾਲ ਹੋਰ ਵੀ ਕੰਮ ਕਰਦਾ ਸੀ ਉਹ ਇਹ ਮੇਰਾ ਪੁੱਤ بڑا ਬੀਬਾ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤੂ ਕਮਰੇ ਦੇ ਵਿੱਚ ਹੀ ਪਿਆ ਕੇ ਆਇਆ ਇੱਕਦਮ ਬਾਹਰ ਕਮਰੇ 'ਚ ਰਾਤ ਸੁੱਤਿਆ ਹੀ ਹੋ ਗਿਆ ਚੰਗਾ ਭਲਾ ਆਇਆ ਸੌਂਖਾ ਮਤੋਂ ਆਪਣੇ ਆਣ ਕੇ ਰੋਟੀ ਖਾਧੀ ਆ 11 ਵਜੇ ਕਹਿੰਦੇ ਸੁੱਤਾ ਵਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚ ਚੱਗ ਵਗਣ ਡਿਆ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਹੋਣ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉਥੋਂ ਕਿਸੇ ਹੋਰ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਕਹਿਆ ਵੀ ਆ ਇਦਾਂ ਹੋਇਆ ਬਣਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਇਸੋ ਤਾ ਵਸਤਾ ਤੇ ਵੀ ਸਬਜੀ ਸੇਰੇ ਬਣਾਉਣ ਵਾਸਤੇ ਰਾਜਮਾ ਭੇ ਗਿਆ ਜਾਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਆਨੇ ਚੁੱਕਿਆ ਮੇਰੀ ਗਰੀਬਨੀ ਦੀ ਮਦਦ ਕਰੀ ਜੇ ਮੇਰਾ ਬਚਾਈ ਜੇ ਉਹ ਅਰ ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤਰੀ ਹੋਮੀ ਚਲ ਗਿਆ ਉਹਨੂੰ ਬੁਤਸੇ ਲਿਆ ਬੰਦ ਨਹੀਂਆ ਤੇ ਤੇ ਪਾਪਾ ਵੀ ਹੈ ਨਹੀਂ